ਲਓ ਜੀ, ਆਹ ਮੱਝ ਇੱਕ ਚੈੱਕ ਕਰ ਸਕਦੇ ਹੋ ਧਨੌਲਾ ਮੰਡੀ ਦੀ, ਵੱਡੇ ਸਿੰਗਾਂ ਦੀ ਆ। ਬੋਡੀ ਬਣਤਰ ਦੇਖ ਸਕਦੇ ਹੋ ਤੇ ਥਣ ਹਵਾਨਾ ਦੇਖ ਲਓ, ਥਣ ਹਵਾਨਾ ਦੇਖ ਸਕਦੇ ਹੋ, ਬਹੁਤ ਵਧੀਆ ਜ਼ਬਰਦਸਤ ਹਵਾਨਾ ਲੱਗਿਆ। ਵਿੱਥੀ ਬੁੱਥੀ ਬਹੁਤ ਆ ਗਈ। ਬਾਕੀ ਥਣ ਥੁਣ ਸੋਹਣੇ ਨੇ, ਬੋਡੀ ਢਾਂਚੇ ਦੀ ਵੀ ਠੀਕ ਆ। ਬਾਕੀ ਗੱਲਬਾਤ ਕਰਦੇ ਆ ਬਾਈ ਨਾਲ, ਕੀ ਰਿਕਾਰਡ ਆ, ਸਾਰੀ ਗੱਲਬਾਤ ਕਰਕੇ ਤੁਹਾਨੂੰ ਰਿਕਾਰਡ ਲੈ ਕੇ ਦਿੰਨੇ ਆ ਬਾਈ ਤੋਂ। ਹਾਂਜੀ, ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਵੀਰੇ, ਜਿਹੜੀ ਆਪਾਂ ਮੱਝ ਤੋਰ ਕੇ ਦਿਖਾਈ ਆ, ਕੀ ਰਿਕਾਰਡ ਆ ਇਹਦਾ?
ਇਹ ਤੀਜੇ ਸੂਏ ਮੱਝ ਸੂਈ ਹੈ ਜੀ ਇਹ।
ਤੀਜੇ ਸੂਏ ਸੂਈ ਆ?
ਹਾਂਜੀ, ਸੂਈ ਨੂੰ 7 ਦਿਨ ਹੋ ਗਏ।
7 ਦਿਨ ਹੋ ਗਏ ਸੂਈ ਨੂੰ।
ਹਾਂਜੀ।
ਠੀਕ ਆ, ਕਿੰਨਾ ਵੀਰੇ ਬੋਲਾ ਤਿਆਰ ਆ ਹੁਣ?
ਇਸ ਟਾਈਮ 14 ਲੀਟਰ ਦੁੱਧ ਤਿਆਰ ਹੈ ਜੀ।
14 ਲੀਟਰ ਦੁੱਧ ਤਿਆਰ ਆ।
ਹਾਂਜੀ।
ਪੀਕ ਲੈਵਲ ਦਾ ਕਿੰਨਾ ਕਰਦਾ?
16 ਲੀਟਰ ਦੁੱਧ ਮੈਂਹ ਦੇ ਦੂਗੀ, ਠੀਕ ਹੈ ਜੀ।
ਹਾਂ, 16 ਲੀਟਰ ਪਾ ਜੂਗੀ?
ਗਰੰਟੀ ਹੈ ਜੀ।
ਤੀਜੇ ਸੂਏ ਆ ਨਾ?
ਤੀਜੇ ਸੂਏ ਸੂਈ ਹੈ ਜੀ।
ਠੀਕ ਆ ਜੀ।
7 ਦਿਨ ਹੋ ਗਏ ਸੂਈ ਨੂੰ, ਮਗਰ ਕੱਟੀ ਹੈ।
ਮਗਰ ਕੱਟੀ ਆ ਗਈ। ਰਿਕਾਰਡ ਵਾਲੀ ਆ ਫਿਰ ਕਿ ਨਾਰਮਲ ਹੀ ਆ?
ਨਹੀਂ, ਨਾਰਮਲ ਨਹੀਂ, ਰਿਕਾਰਡ ਵਾਲੀ ਹੈ ਜੀ।
ਕਿਹੜੇ ਦੀ ਆ?
ਪਿਓਰ ਮੋਹਰਾ ਦੀ ਹੈਗੀ।
ਪਿਓਰ, ਮੁੱਲ ਦਾ ਨਹੀਂ ਪਤਾ ਵੀਰੇ?
ਮਤਲਬ ਚਿੱਟਾ ਇੱਕ ਵਾਲ ਵੀ ਹੈ ਨਹੀਂ।
ਠੀਕ ਆ ਜੀ।
ਹਾਂਜੀ।
ਬੁੱਲ ਦਾ ਨਹੀਂ ਪਤਾ ਕਿਹੜੇ ਬੁੱਲ ਦਾ ਸੀ?
ਨਹੀਂ ਪਤਾ ਜੀ, ਦੇਖੋ।
ਠੀਕ ਹੈ, ਯਾਨੀ ਪਿਓਰ ਮੋਹਰਾ ਦਾ ਕਹਿ ਕੇ ਟੀਕਾ ਲਵਾਇਆ।
ਮੋਹਰਾ ਦੀ, ਹਾਂਜੀ।
ਠੀਕ ਆ ਜੀ। ਕੀ ਮੁੱਲ ਕਰਿਆ ਬਾਈ ਇਹਦਾ?
ਮੁੱਲ ਉਹਦਾ ਜੀ 1,60,000 ਰੁਪਏ ਜੀ।
1,60,000 ਰੁਪਏ।
ਹਾਂਜੀ।
ਦੇਣੀ ਕਿੰਨੇ ਦੀ ਆ?
1,45,000 ਦੀ ਮੱਝ ਦੇਵਾਂਗੇ ਜੀ।
ਦੇਵਾਂਗੇ 1,45,000 ਦੀ। ਜੱਸ ਨੋ ਹੀ ਆ ਜਾਣੀ।
ਬਸ ਕੋਈ ਇਹਦੇ ਚ ਮਾਣ ਤਾਣ ਤਾਂ ਹੋ ਸਕਦਾ ਗਾ, ਪਰ ਸੌਦੇਬਾਜ਼ੀ ਨਹੀਂ, ਹਾਂਜੀ।
ਠੀਕ ਹੈ ਜੀ। ਜਾਣੀ ਉਹ ਸੌਦੇਬਾਜ਼ੀ ਨਹੀਂ ਹੋਣੀ। ਠੀਕ ਹੈ ਜੀ।
ਹਾਂਜੀ।
ਤੇ ਜਿਵੇਂ ਮਰਜ਼ੀ ਤਸੱਲੀ ਕਰਕੇ ਬੰਦਾ ਘਰੋਂ ਲੈ ਜੇ, ਹਨਾ?
ਕੋਈ ਗੱਲ ਨਹੀਂ, ਚਾਹੇ ਦੋ ਡੰਗ ਚੋ ਲੇ, ਚਾਹੇ
ਚਾਰ ਡੰਗ, ਜਿਵੇਂ ਮਰਜ਼ੀ ਚੋ ਕੇ ਲੈ ਜੇ, ਹਨਾ?
ਜੇ ਤਾਂ ਮੰਡੀ ਤੇ ਸੇਲ ਹੋ ਗਈ ਤਾਂ ਠੀਕ ਹੈ ਜੀ।
ਠੀਕ ਹੈ ਜੀ।
ਹਾਂ,
ਨਹੀਂ ਬੰਦਾ ਘਰੋਂ ਤਸੱਲੀ ਕਰ ਲੇ ਜਿਵੇਂ ਮਰਜ਼ੀ। ਠੀਕ ਹੈ ਜੀ। ਤੇ ਕਿਹੜਾ ਪਿੰਡ ਆ ਬਾਈ ਦਾ?
ਪਿੰਡ ਆਹੀ ਧਨੌਲਾ ਹੀ ਹੈ ਜੀ।
ਧਨੌਲਾ ਹੀ ਆ ਜੀ।
ਹਾਂਜੀ।
ਜ਼ਿਲ੍ਹਾ ਬਰਨਾਲਾ ਪੈ ਜਾਂਦਾ ਨਾ?
ਜ਼ਿਲ੍ਹਾ ਬਰਨਾਲਾ ਪੈਂਦਾ ਜੀ।
ਠੀਕ ਹੈ, ਨੰਬਰ ਬੋਲ ਦਿਓ।
94173 ਜੀ।
ਜੀ।
51984।
ਦੁਬਾਰੇ ਫੇਰ ਬੋਲਿਓ।
94173।
ਹਾਂਜੀ।
51984।
ਠੀਕ ਹੈ ਜੀ। ਲੱਗਿਆ ਕੁਛ ਪਹਿਲਾਂ ਮੁੱਲ?
ਬਾਈ ਜੀ, ਲੱਗੀ ਜਾਂਦਾ ਜੀ।
ਘੱਟ ਲੱਗਦਾ ਠੀਕ ਆ।
ਜੀ। ਇਹ ਜੀ। ਤੁਹਾਨੂੰ ਪਤਾ ਹੀ ਹੈ, ਸਵੇਰ ਸਵੇਰ ਹੈ ਨਾ ਜੀ।
ਠੀਕ ਹੈ ਜੀ।
ਮੇਲਾ ਦੇਖਣਾ ਹੈ।
ਹਾਂ, ਹਜੇ ਮੇਲਾ ਦੇਖਣਾ ਤਾਂ ਟਾਈਮ ਹੀ 11 ਕੁ ਵਜੇ ਨੇ ਹਜੇ, ਹਨਾ?
ਪਸ਼ੂ ਵੀ ਆਈ ਜਾਂਦੇ ਨੇ ਹਜੇ, ਗਾਹਕ ਵੀ ਆਈ ਜਾਂਦਾ ਗਾ।
ਹਾਂ ਜੀ, ਹਾਂ।
ਜਿਵੇਂ ਜਿਵੇਂ
ਚਲੋ ਮੇਲਾ ਜਿਵੇਂ ਬੰਦਾ ਹੈਗਾ, ਚਲੋ ਦੇਖ ਕੇ ਨਾ ਫਿਰ ਮੌਕੇ ਤੇ ਉਹੋ ਜਿਹਾ ਹੋ ਜਾਂਦਾ ਹੁੰਦਾ।
ਹਾਂਜੀ, ਹਾਂਜੀ, ਹਾਂਜੀ।
ਠੀਕ ਆ ਬਾਈ, ਧੰਨਵਾਦ ਜੀ।
ਧੰਨਵਾਦ ਜੀ।
ਤੇ ਲਓ ਵੀਰੇ, ਆਹ ਮੱਝ ਤੁਹਾਨੂੰ ਦਿਖਾਤੀ। ਸੱਜਣੋ, ਆਹ ਮੱਝ ਤੁਸੀਂ ਕਰ ਸਕਦੇ ਹੋ ਚੈੱਕ। ਜੇ ਕਿਸੇ ਵੀਰ ਨੂੰ ਆਹ ਮੱਝ ਪਸੰਦ ਆਉਂਦੀ ਆ, ਬਾਈ ਕਹਿੰਦਾ ਤੀਜਾ ਸੂਆ, ਬਾਕੀ ਤਸੱਲੀ ਜਿਵੇਂ ਮਰਜ਼ੀ ਕਰਕੇ ਆਪਦੀ ਇਹ ਮੱਝ ਨੂੰ ਖਰੀਦ ਸਕਦੇ ਹੋ। ਬਾਈ ਨਾਲ ਕਰ ਲਿਓ ਸੰਪਰਕ, ਨੰਬਰ ਤੁਹਾਨੂੰ ਲੈ ਕੇ ਦੇਤਾ।